ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਦੀ ਵੀਡੀਓ ਪੂਰੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਦੇ ਵਿੱਚ ਨਵੇਂ ਡੇਅਰੀ ਫਾਰਮਰ ਨੂੰ ਬਹੁਤ ਫਾਇਦਾ ਹੋਣਾ ਹੈ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਬਰੂਸੀਲੋਸਿਸ ਬਾਰੇ ਦੱਸਣ ਲੱਗਿਆ। ਬਰੂਸੀਲੋਸਿਸ ਦੋਸਤੋ ਇਹ ਜਿਹੀ ਬਿਮਾਰੀ ਹੈ, ਭਿਆਨਕ ਬਿਮਾਰੀ ਹੈ ਕਿ ਅਗਰ ਇਹਦਾ ਪ੍ਰਕੋਪ ਜਾਂ ਹਮਲਾ ਫਾਰਮ ਦੇ ਉੱਪਰ ਹੋ ਜੇ ਤਾਂ ਸਾਰਾ ਫਾਰਮ ਦਾ ਬੇੜਾ ਗਰਕ ਹੋ ਜਾਂਦਾ ਹੈ। ਜਿੰਨੀਆਂ ਪਹਿਲੀਆਂ ਜਾਂ ਦੂਜੇ ਸੂਏ ਜਿਹੜੀਆਂ ਨੈਗੇਟਿਵ ਗਾਵਾਂ ਨੇ, ਉਹ ਸਾਰੀਆਂ ਬੱਚੇ ਸੁੱਟ ਦੇਣਗੀਆਂ, ਅਬੋਰਸ਼ਨ ਕਰ ਦੇਣਗੀਆਂ ਤੇ ਨਵੇਂ ਫਾਰਮਰ ਤੇ ਛੋਟੇ ਫਾਰਮਰ ਨੂੰ ਇਹ ਗੱਲ ਬਿਲਕੁਲ ਸਮਝ ਨਹੀਂ ਆਉਂਦੀ ਕਿ ਹੋ ਕੀ ਗਿਆ। ਦੋਸਤੋ, ਆਹ ਦੇਖੋ, ਇਹ ਆ ਬਰੂਸੀਲਾ ਵੈਕਸੀਨ ਸਟਿਲ ਉੱਨੀ ਤੇ ਆਹ ਹੈਗੀ ਇਹ ਨਾਲ ਕਿੱਟ। ਜਦੋਂ ਵੀ ਤੁਸੀਂ ਕੋਈ ਨਵਾਂ ਫਾਰਮ ਫਾਰਮ ਸਟਾਰਟ ਕਰਨਾ ਹੈ, ਇਹ ਦੋ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਆਹ ਕਿੱਟ ਆਪਣੇ ਕੋਲ ਰੱਖਣੀ ਹੈ। ਜਿਹੜੀ ਤੁਸੀਂ ਗਾਂ ਲੈਣੀ ਹੈ, ਬਰੂਸੀਲੋਸਿਸ ਟੈਸਟ ਕਰਕੇ ਲੈਣੀ ਹੈ ਬਲੱਡ ਤੋਂ, ਜਾਂ ਤੁਸੀਂ ਲੈਬ ਦੇ ਵਿੱਚ ਟੈਸਟ ਕਰਵਾ ਸਕਦੇ ਹੋ। ਅਗਰ ਤੁਸੀਂ ਗਾਵਾਂ ਪਰਚੇਜ ਵੀ ਕਰ ਲਈਆਂ ਨੇ ਤਾਂ ਤੁਸੀਂ ਆ ਕੇ ਟੈਸਟ ਕਰ ਲਓ। ਜਿਹੜੀ ਤੁਹਾਡੀ ਪੋਜ਼ੀਟਿਵ ਗਾਂ ਹੈ ਦੋਸਤੋ, ਉਹ ਤਾਂ ਪੋਜ਼ੀਟਿਵ ਹੋ ਗਈ, ਉਹਦਾ ਤਾਂ ਹੁਣ ਕੋਈ ਹੱਲ ਨਹੀਂ ਹੈਗਾ। ਜਿਹੜੀਆਂ ਤੁਹਾਡੀਆਂ ਨੈਗੇਟਿਵ ਗਾਵਾਂ ਨੇ, ਉਹਦਾ ਹੱਲ ਤੁਹਾਨੂੰ ਕਰਨਾ ਪਊਗਾ, ਨਹੀਂ ਤਾਂ ਜਦੋਂ ਉਹ ਗਾਵਾਂ ਬਿਮਾਰੀ ਦੇ ਵਾਇਰਸ ਨਾਲ ਪੋਜ਼ੀਟਿਵ ਹੋਈਆਂ, ਬੈਕਟੀਰੀਆ ਨਾਲ ਪੋਜ਼ੀਟਿਵ ਹੋਈਆਂ, ਤਾਂ ਉਹ ਸਾਰੀਆਂ ਗਾਵਾਂ ਤੁਹਾਡੀਆਂ ਅਬੋਸ਼ ਅਬੋਰਟ ਕਰ ਦੇਣਗੀਆਂ ਸੱਤਵੇਂ ਮਹੀਨੇ ਵਿੱਚ, ਛੇਵੇਂ ਮਹੀਨੇ 'ਚ, ਜੇ ਵੱਛੀਆਂ ਨੇ ਉਹ ਵੀ ਤੇ ਜੇ ਗਾਵਾਂ ਨੇ ਉਹ ਵੀ। ਸਪੋਜ਼ ਕਰ ਲਓ ਤੁਹਾਡੇ ਕੋਲ ਦਸ ਗਾਵਾਂ ਨੇ, ਤੁਸੀਂ ਨਵਾਂ ਸੈਟਅਪ ਸਟਾਰਟ ਕੀਤਾ, ਤੁਹਾਨੂੰ ਪਤਾ ਹੀ ਨਹੀਂ ਕਿ ਕਿਹੜੀ ਗਾਂ ਬਰੂਸੀ ਪੋਜ਼ੀਟਿਵ ਹੈ, ਕਿਹੜੀ ਨਹੀਂ ਪੋਜ਼ੀਟਿਵ ਹੈਗੀ। ਅਗਰ ਤੁਸੀਂ ਇਹ ਧਿਆਨ ਨਾ ਦਿਓਗੇ ਤਾਂ ਜਿਹੜੀਆਂ ਤੁਸੀਂ ਅੱਗੇ ਵੱਛੀਆਂ ਪਾਲੋਗੇ, ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਨੇ ਬਰੂਸੀ ਪੋਜ਼ੀਟਿਵ ਆ ਜਾਣਗੀਆਂ। ਦੋਸਤੋ, ਜਿੱਦਾਂ ਆਪਣੀਆਂ ਛੋਟੀਆਂ ਵੱਛੀਆਂ ਨੇ, ਇਹਨਾਂ ਨੂੰ ਆਪਾਂ ਸੱਤ ਮਹੀਨਿਆਂ ਦੀ ਉਮਰ ਤੱਕ, ਤਿੰਨ ਤੋਂ ਚਾਰ ਤੋਂ ਲੈ ਕੇ ਸੱਤ ਮਹੀਨਿਆਂ ਦੀ ਉਮਰ ਤੱਕ ਆ ਵੈਕਸੀਨ ਕਰਨੀ ਹੈ। ਦੋ ਐਮ ਐਲ ਸਬ ਕੱਟ ਲੱਗੂਗੀ ਇਹ, ਤਾਂ ਫਿਰ ਇਹਨਾਂ ਦੇ ਵਿੱਚ ਬਰੂਸਲੋਸਿਸ ਦੀ ਜਿਹੜੀ ਹੈ ਬਿਮਾਰੀ ਉਹ ਨਹੀਂ ਫੈਲੂਗੀ। ਅਗਰ ਤੁਹਾਡੇ ਫਾਰਮ ਤੇ ਪੋਜ਼ੀਟਿਵ ਗਾਵਾਂ ਵੀ ਨੇ ਤਾਂ ਇਹਨਾਂ ਦੇ ਵਿੱਚ ਨਹੀਂ ਫੈਲੂਗੀ। ਜਿਹੜੀਆਂ ਤੁਹਾਡੇ ਫਾਰਮ ਦੇ ਉੱਪਰ ਪੋਜ਼ੀਟਿਵ ਨੇ ਦੋਸਤੋ, ਉਹਨਾਂ ਦਾ ਕੋਈ ਇਲਾਜ ਨਹੀਂ। ਜਿਹੜੀਆਂ ਨੈਗੇਟਿਵ ਨੇ ਵੱਛੀਆਂ, ਉਹਨਾਂ ਵਾਸਤੇ ਵੈਕਸੀਨ ਹੈ, ਸੱਤ ਮਹੀਨਿਆਂ ਦੇ ਵਿੱਚ ਵਿੱਚ ਇਹ ਲੱਗਦੀ ਹੈ। ਹੁਣ ਦੋਸਤੋ, ਛੋਟੀਆਂ ਵੱਛੀਆਂ ਦਾ ਵੀ ਤੁਸੀਂ ਹੱਲ ਕਰ ਲਿਆ ਤੇ ਤੁਹਾਡੇ ਕੋਲ ਗਾਵਾਂ ਜਿਹੜੀਆਂ ਪੋਜ਼ੀਟਿਵ ਨੇ ਉਹਨਾਂ ਦਾ ਹੱਲ ਨਹੀਂ ਹੈਗਾ, ਉਹਨਾਂ ਦਾ ਤਾਂ ਹੱਲ ਹੈ ਹੀ ਨਹੀਂ। ਹੁਣ ਜਿਹੜੀਆਂ ਨਵੀਆਂ ਅੱਗੇ ਆਪਣੇ ਕੋਲ ਵੱਛੀਆਂ ਨੇ ਜਾਂ ਨੈਗੇਟਿਵ ਗਾਵਾਂ ਨੇ, ਆਪਾਂ ਉਹਨਾਂ ਦਾ ਕੀ ਕਰਨਾ? ਕਿਉਂਕਿ ਉਹ ਵੱਡੀਆਂ ਹੋ ਗਈਆਂ, ਦੋ ਸਾਲ ਦੀ ਉਮਰ 'ਚ ਹੋ ਗਈ, ਕੋਈ ਚਾਰ ਸਾਲ ਦੀ ਉਮਰ 'ਚ ਹੋ ਗਈ, ਜਾਂ ਕੋਈ ਵੱਡੀ ਪਹਿਲੇ ਦੂਜੇ ਸੂਏ ਗਾਂ ਹੀ ਹੋ ਗਈ, ਬਟ ਉਹ ਹਜੇ ਤੱਕ ਨੈਗੇਟਿਵ ਹੈ, ਪੋਜ਼ੀਟਿਵ ਨਹੀਂ ਹੈਗੀ ਬਰੂਸਲੋਸਿਸ ਤੋਂ। ਤੇ ਦੋਸਤੋ, ਉਹਦੇ ਲਈ ਤੁਸੀਂ ਕੀ ਕਰਨਾ ਕਿ ਆਹ ਜਿਹੜੀ ਵੈਕਸੀਨ ਹੈ ਨਾ ਦਸ ਡੋਜ਼ ਦੀ, ਇਹਦੇ ਨਾਲ ਤੁਹਾਨੂੰ ਵੀਹ ਐਮ ਐਲ ਡਾਈਲਿਊਟ ਮਿਲੇਗਾ, ਪਾਣੀ ਜਿਹੜਾ ਹੁੰਦਾ ਇਹ 'ਚ ਪੈਣ ਵਾਲਾ। ਇਹ ਦੋ ਦੋ ਐਮ ਐਲ ਕਰਕੇ ਤੁਹਾਡੀ ਇਹ ਦਸ ਪਸ਼ੂਆਂ ਤੇ ਲੱਗੂਗੀ। ਇਹਦੇ 'ਚ ਤੁਸੀਂ ਪੰਜ ਦਸ ਐਮ ਐਲ ਪਾਣੀ ਪਾਉਣਾ ਹੈ। ਦਸ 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 ਡੋਜ਼ ਦੀ ਇਹ ਸ਼ੀਸ਼ੀ ਹੈ। ਜੇ ਤੁਸੀਂ ਵੱਛੀਆਂ ਨੂੰ ਲਾਣੀ ਹੈ, ਫਿਰ ਇਹਦੇ 'ਚ ਤੁਸੀਂ ਵੀਹ ਐਮ ਐਲ ਜਿਹੜਾ ਡਾਇਲੂਟ ਪਾਉਣਾ। ਅਗਰ ਤੁਸੀਂ ਵੱਡੀਆਂ ਗਾਵਾਂ ਦੇ ਕਰਨੀ ਹੈ ਤਾਂ ਫਿਰ ਤੁਸੀਂ ਜਿਹੜੀਆਂ ਨੈਗੇਟਿਵ ਗਾਵਾਂ ਨੇ ਹੋਊਗੀ ਸਿਰਫ ਉਹਨਾਂ ਨੂੰ।
ਵੱਛੀਆਂ ਨੂੰ ਸਬਕਟ ਲੱਗੂਗੀ। ਜਿਹੜੀਆਂ ਵੱਡੀਆਂ ਗਾਵਾਂ ਨੇ, ਚਾਹੇ ਦੂਜੇ ਸੂਏ ਆ, ਤੀਜੇ ਸੂਏ ਆ, ਚਾਹੇ ਤਿੰਨ ਸਾਲ ਦੀ ਵਹਿੜ ਹੈ, ਹੈਗੀ ਨੈਗੇਟਿਵ ਹੈ, ਉਹਨੂੰ ਤੁਸੀਂ ਕੀ ਕਰਨਾ, ਆਹ ਵਾਲੀ ਵੈਕਸੀਨ ਦੇ ਵਿੱਚ ਦਸ ਐਮ ਐਲ ਤੁਸੀਂ ਡਾਇਲਿਊਟ ਪਾਉਣਾ, ਇੱਕ ਡਰੋਪਰ ਭਰਨਾ ਜਿਹੜਾ ਬੱਚੇ ਨੂੰ ਦਵਾਈ ਪਿਆਉਣ ਵਾਲਾ ਹੁੰਦਾ ਇੱਕ ਐਮ ਐਲ ਦਾ, ਇੱਕ ਐਮ ਐਲ ਦਾ ਡਰੋਪਰ ਭਰਨਾ ਤੇ ਉਹਦੇ ਵਿੱਚੋਂ ਤੁਹਾਡੀਆਂ ਸੱਤ ਅੱਠ ਗਾਵਾਂ ਜਿਹੜੀਆਂ ਨੇ ਕਵਰਿੰਗ ਹੋਊਗੀ। ਇੱਕ ਇੱਕ ਬੂੰਦ ਤੁਸੀਂ ਆਪਣੀ ਗਾਂ ਦੀ ਅੱਖ ਦੇ ਵਿੱਚ ਪਾਣੀ ਆ ਜਿਹੜੀ ਨੈਗੇਟਿਵ ਹੈ। ਇਹਨੂੰ ਕਹਿੰਦੇ ਨੇ ਜੀ ਬਰੂਸਲੋਸਿਸ ਆਈ ਵੈਕਸੀਨ। ਅਗਰ ਤੁਸੀਂ ਜਿਹੜੀ ਗਾਂ ਨੈਗੇਟਿਵ ਹੈ ਉਹਦੀ ਅੱਖ ਦੇ ਵਿੱਚ ਪਾ ਦੋਗੇ ਤਾਂ ਉਹ ਗਾਂ ਵੈਕਸੀਨ ਨਾਲ ਪੋਜ਼ੀਟਿਵ ਹੋ ਜਾਊਗੀ। ਇਨ ਫਿਊਚਰ ਅਗਰ ਤੁਹਾਡੇ ਫਾਰਮ ਦੇ ਉੱਤੇ ਬਰੂਸਲੋਸਿਸ ਚੱਲ ਵੀ ਰਿਹਾ ਤਾਂ ਉਹ ਕਦੀ ਬੱਚਾ ਨਹੀਂ ਸੁੱਟੂਗੀ। ਨਹੀਂ ਤਾਂ ਅਗਰ ਤੁਸੀਂ ਨੈਗੇਟਿਵ ਗਾਵਾਂ ਦੇ ਵਿੱਚ, ਪੋਜ਼ੀਟਿਵ ਗਾਵਾਂ ਦੇ ਵਿੱਚ ਨੈਗੇਟਿਵ ਗਾਂ ਰੱਖੀ ਹੈ, ਉਹ ਕਦੀ ਨਾ ਕਦੀ ਛੇ ਮਹੀਨਿਆਂ ਨੂੰ, ਸਾਲ ਨੂੰ ਪੋਜ਼ੀਟਿਵ ਹੋ ਜਾਣਗੀਆਂ, ਫਿਰ ਉਹ ਅਬੋਰਸ਼ਨ ਕਰਨਗੀਆਂ ਤੇ ਤੁਹਾਡਾ ਲੋਸ ਹੋਊਗਾ। ਇਸੇ ਕਰਕੇ ਤੁਸੀਂ ਵੱਛੀਆਂ ਨੂੰ ਇਹ ਵੈਕਸੀਨ ਕਰੋ, ਇਹ ਵਾਲੀ ਸਬਕਟ ਲਾਓ ਦੋ ਐਮ ਐਲ। ਜਿਹੜੀਆਂ ਵੱਡੀਆਂ ਨੋਨ ਤੁਹਾਡੇ ਕੋਲ ਆਪਣੀਆਂ ਜਿਹੜੀਆਂ ਨੈਗੇਟਿਵ ਗਾਵਾਂ ਨੇ ਵੱਡੀਆਂ, ਚਾਹੇ ਪੰਜ ਨੇ ਚਾਹੇ ਛੇ ਨੇ, ਉਹਨਾਂ ਦੀ ਤੁਸੀਂ ਆਈਸ ਵੈਕਸੀਨ ਕਰ ਦਿਓ। ਇੱਕ ਐਮ ਐਲ ਨਾਲ ਤੁਹਾਡਾ ਦਸ ਪਸ਼ੂ ਨਿਕਲਣਗੇ। ਆਈਸ ਵੈਕਸੀਨ ਸਭ ਤੋਂ ਬੈਸਟ ਜਰੀਆ ਹੈ ਫਾਰਮ ਨੂੰ ਨੈਗੇਟਿਵ ਰੱਖਣ ਦਾ ਬਰੂਸਲੋਸਿਸ ਤੋਂ, ਕਿਉਂਕਿ ਅਗਰ ਪੋਜ਼ੀਟਿਵ ਐਨੀਮਲ ਹੋ ਗਏ ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ ਬਾਅਦ ਦੇ ਵਿੱਚ। ਇਹ ਕੋਈ ਖਾਸ ਖਰਚਾ ਨਹੀਂ ਜੀ, ਦੋ ਤਿੰਨ ਸੌ ਰੁਪਏ ਦੀ ਵੈਕਸੀਨ ਹੈ ਤੇ ਪੰਜ ਸੌ ਰੁਪਏ ਦੀ ਆ ਕਿੱਟ ਆਉਂਦੀ ਆ। ਜੇ ਤੁਸੀਂ ਲੱਖ ਰੁਪਈਆ ਪਸ਼ੂ ਖਰੀਦਣ ਤੇ ਲਾ ਸਕਦੇ ਹੋ ਤੇ ਪੰਜ ਸੌ ਰੁਪਏ ਦਾ ਤੁਸੀਂ ਕਿੱਟ ਨਾਲ ਟੈਸਟ ਕਰਾ ਸਕਦੇ ਹੋ, ਜਾਂ ਤੁਸੀਂ ਦੋ ਤਿੰਨ ਸੌ ਰੁਪਈਆ ਲੈਬ ਦੇ ਵਿੱਚ ਜਾ ਕੇ ਤੁਸੀਂ ਟੈਸਟ ਕਰਵਾ ਸਕਦੇ ਹੋ। ਇਹ ਬਹੁਤ ਫਾਇਦੇਮੰਦ ਚੀਜ਼ ਹੈ। ਹੋਰ ਕੋਈ ਵੈਕਸੀਨ ਕਰਨੀ ਨਾ ਕਰਨੀ ਉਹ ਤੁਹਾਡੇ ਤੇ ਡਿਪੈਂਡ ਹੈ, ਬਟ ਇਹ ਵੈਕਸੀਨ ਜ਼ਰੂਰ ਕਰਨੀ ਚਾਹੀਦੀ ਆ ਬਰੂਸਲੋਸਿਸ ਵਾਲੀ, ਕਿਉਂਕਿ ਇਹਦਾ ਵੱਛੀਆਂ ਤੋਂ ਬਾਅਦ ਕੋਈ ਹੱਲ ਹੀ ਨਹੀਂ ਹੈਗਾ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ। Thank you ਜੀ।